ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਮਾਨਯੋਗ E C I ਵੱਲੋਂ ਅੱਜ ਚੋਣਾਂ ਦਾ ਪੂਰੇ ਭਾਰਤ ਵਰਸ਼ ਦੇ ਵਿੱਚ ਐਲਾਨ ਕੀਤਾ ਗਿਆ ਹੈਗਾ ਤੇ ਪੰਜਾਬ ਦੇ ਵਿੱਚ ਜਿਹੜੇ ਚੋਣ ਦੀ ਗੈਜ਼ਟ ਨੋਟੀਫਿਕੇਸ਼ਨ ਹੋਣੀ ਹੈ, ਉਹ ਸੱਤ ਮਈ ਤੋਂ ਸਟਾਰਟ ਹੋਣੀ ਹੈ। ਹਾਲਾਂਕਿ ਮਾਡਲ ਕੋਡ ਆਫ ਕੰਡਕਟ ਹੈ, ਉਹ ਪੂਰੇ ਭਾਰਤ ਦੇ ਵਿੱਚ ਅੱਜ ਸ਼ਾਮ ਤੋਂ ਹੀ ਲੱਗ ਚੁੱਕਿਆ ਹੈਗਾ। ਲਾਸਟ ਡੇਟ ਆਫ ਨੋਮੀਨੇਸ਼ਨ ਪੰਜਾਬ ਦੇ ਵਿੱਚ ਐਂਡ ਗੁਰਦਾਸਪੁਰ ਦੇ ਵਿੱਚ ਚੌਦਾਂ ਮਈ ਹੈ। ਸਾਡੇ ਜਿਹੜੀ ਪੋਲਿੰਗ ਹੋਣੀ ਹੈ, ਉਹ ਇੱਕ ਜੂਨ ਨੂੰ ਹੋਣੀ ਹੈ ਤੇ ਕਾਊਂਟਿੰਗ ਹੈ, ਉਹ ਚਾਰ ਜੂਨ ਨੂੰ ਹੋਣੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਚੋਣ ਪ੍ਰਕਿਰਿਆ ਜਿਹੜੀ ਇਹ ਚੱਲਣੀ ਹੈ ਛੇ ਜੂਨ ਤੱਕ, ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਬੜਾ ਜ਼ਰੂਰੀ ਹੈ, ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। E C I ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਚੋਣਾਂ ਨੂੰ ਸਕਸੈਸਫੁਲੀ ਕੰਪਲੀਟ ਕਰਾਉਣ ਦੀ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ। ਫਿਰ ਵੀ ਜੇ ਤੁਹਾਨੂੰ ਲੱਗਦਾ ਹੈ, ਤੁਹਾਡੇ ਮਨ 'ਚ ਕੋਈ ਸਵਾਲ ਹੈ, ਤੁਹਾਡੇ ਕੋਈ ਕੁਐਰੀ ਹੈ, ਤਾਂ ਇੱਕ ਨੌਂ ਪੰਜ ਜ਼ੀਰੋ ਜਾਂ ਅਠਾਰਾਂ ਸੌ ਇੱਕ ਸੌ ਅੱਸੀ ਅਠਾਰਾਂ ਬਵੰਜਾ ਸਾਡੇ ਜਿਹੜੇ ਹੈਲਪਲਾਈਨ ਨੰਬਰ ਹੈ, ਇਹ ਚੌਵੀ ਘੰਟੇ ਚੱਲਣਗੇ। ਸੀ ਵਿਜਿਲ ਐਪ ਜਿਹੜੀ ਹੈ, ਉਸ ਦੇ ਉੱਤੇ ਤੁਸੀਂ ਕੋਈ ਐਮਸੀਸੀ ਵਾਇਲੇਟ ਹੋ ਰਿਹਾ, ਕਿਤੇ ਕੋਡ ਆਫ ਕੰਡਕਟ ਦੀ ਪਾਲਣਾ ਨਹੀਂ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਸਾਡੀ ਜਿਹੜੀ ਟੀਮ ਹੈ, ਉਹ ਤੁਰੰਤ ਉਸ ਤੇ ਕਾਰਵਾਈ ਕਰਨਗੀ ਐਂਡ ਤੁਹਾਨੂੰ ਇਹ ਪੂਰੀ ਫੇਅਰਨੈਸ ਐਂਡ ਟਰਾਂਸਪੇਰੈਂਸੀ ਨਾਲ ਇਹ ਜਿਹੜੇ ਇਲੈਕਸ਼ਨਸ ਹੈ, ਇਹ ਕਰਵਾਏ ਜਾਣਗੇ।
ਹਾਂ ਕੋਡ ਆਫ
ਸਰ, ਪੂਰੀ ਡਿਟੇਲ ਦੇ ਦਿਓ, ਕਿੰਨੀ ਵੋਟ ਆ, ਕਿੰਨੇ ਹਲਕੇ, ਪੂਰੀ ਡਿਟੇਲ ਜੀ ਦੇ ਦਿਓ, ਕੰਮ ਹੁੰਦੀ ਰਹੇਗੀ ਬਾਰ ਬਾਰ।
ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਟੋਟਲ ਨੌਂ ਸਾਡੀ ਕਨਸਟੀਚੁਐਂਸੀਜ਼ ਨੇ, ਜਿਹਦੇ ਵਿੱਚ ਛੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਤੇ ਤਿੰਨ ਪਠਾਨਕੋਟ ਜ਼ਿਲ੍ਹੇ ਦੀਆਂ। ਲਗਭਗ ਪੰਦਰਾਂ ਲੱਖ ਤੋਂ ਵੱਧ ਸਾਡੇ ਜਿਹੜੇ ਵੋਟਰਸ ਨੇ ਤੇ ਅਠਾਰਾਂ ਸੌ ਪਚਾਨਵੇਂ ਅਸੀਂ ਜਿਹੜੇ ਪੋਲਿੰਗ ਬੂਥ ਇੱਥੇ ਬਣਾਏ ਨੇ। ਵੱਖ-ਵੱਖ ਸਾਡੇ ਜਿਹੜੇ ਵੋਟਰਸ ਨੇ, ਜਿਹਦੇ ਵਿੱਚ ਦਿਵਿਆਂਗ ਵੋਟਰਸ ਤੇ ਪਚਾਸੀ ਪਲੱਸ ਤੋਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ, ਉਹਨਾਂ ਲਈ ਅਸੀਂ ਸਪੈਸ਼ਲ ਫੈਸਿਲਿਟੇਸ਼ਨ ਕਰਾਂਗੇ। ਉਹਨਾਂ ਨੂੰ ਜਿਹੜੀ ਪੋਸਟਲ ਬੈਲਟ ਰਾਹੀਂ ਵੋਟ ਪਾਉਣ ਦੀ ਸੁਵਿਧਾ ਮਿਲਣੀ ਹੈ। ਇਸ ਤੋਂ ਇਲਾਵਾ ਸਾਡੀ ਸਾਰੀ ਜਿਹੜੀ ਪੋਲਿੰਗ ਬੂਥ ਹੈ, ਉਸ ਦੇ ਉੱਤੇ ਸਾਡੀ ਮੁਕੰਮਲ ਤਿਆਰੀਆਂ ਹੋ ਚੁੱਕੀਆਂ। ਸਾਡੇ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਜਿਹਨੂੰ ਕਹਿੰਦੇ ਆ, ਪੀਣ ਦਾ ਪਾਣੀ ਹੋਵੇ, ਭਾਵੇਂ ਟਾਇਲਟ ਹੋਵੇ, ਉੱਤੇ ਸ਼ੈੱਡ ਦੀ ਵਿਵਸਥਾ ਹੋਵੇ, ਉਹ ਸਾਰੀ ਮੁਕੰਮਲ ਕੀਤੀ ਜਾ ਸਕਦੀ ਹੈ। ਪਰ ਜਿਵੇਂ ਮੈਂ ਦੱਸਿਆ, ਜੇ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਹੈ, ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਜ਼ਰੂਰ ਦੱਸ ਸਕਦੇ ਹੋ।
ਸਰ, ਕੋਡ ਆਫ ਕੰਡਕਟ ਦੇ ਵਿੱਚ ਕੀ ਕੀ ਖਿਆਲ ਰੱਖਣਾ ਪਏਗਾ, ਉਹਦੇ ਬਾਰੇ ਕੀ ਦੱਸਣਾ ਚਾਹੋਗੇ?
ਕੋਡ ਆਫ ਕੰਡਕਟ, ਜਿਵੇਂ ਮੈਂ ਦੱਸਿਆ ਕਿ ਅੱਜ ਸ਼ਾਮ ਤੋਂ ਹੀ ਲਾਗੂ ਹੋ ਚੁੱਕਿਆ। ਇਹਦੇ ਵਿੱਚ ਜਿੰਨੇ ਵੀ ਕੋਈ ਵੀ ਪਬਲਿਕ ਪ੍ਰਾਪਰਟੀ ਜਾਂ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਕੋਈ ਵੀ ਪੋਲੀਟੀਕਲ ਬੈਨਰ, ਹੋਰਡਿੰਗ, ਕੋਈ ਫਲੈਕਸ ਵਗੈਰਾ ਲੱਗੇ ਹੋਏ ਸੀ, ਉਹਨਾਂ ਨੂੰ ਉਤਾਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇਹ ਚੌਵੀ ਘੰਟੇ ਤੋਂ ਬਹੱਤਰ ਘੰਟਿਆਂ ਦੇ ਵਿੱਚ ਇਹ ਸਾਰੀ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਜਾਣੀ ਹੈ। ਉਸ ਤੋਂ ਬਾਅਦ ਕੋਈ ਵੀ ਐਡਵਰਟੀਜ਼ਮੈਂਟ ਵਗੈਰਾ ਕਰਨ ਲਈ ਪ੍ਰੋਪਰ ਪਰਮਿਸ਼ਨ ਲੈ ਕੇ ਹੀ ਉਸ ਨੂੰ ਆਪਾਂ ਜਿਹੜੀ ਐਡਵਰਟੀਜ਼ਮੈਂਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿੰਨੇ ਵੀ ਸੰਭਾਵਿਤ ਉਮੀਦਵਾਰ ਜਾਂ ਉਹਨਾਂ ਦੇ ਸਹਿਯੋਗੀ ਹੈ, ਉਹਨਾਂ ਨਾਲ ਮਾਡਲ ਕੋਡ ਆਫ ਕੰਡਕਟ ਦੀ ਸਾਰੀ ਸ਼ਰਤਾਂ ਦੀ ਕਾਪੀ ਜਿਹੜੀ ਆਲਰੇਡੀ ਅਸੀਂ ਸ਼ੇਅਰ ਕਰ ਚੁੱਕੇ ਹਾਂ ਤੇ ਦੁਬਾਰਾ ਰਿਪੀਟਿਡ ਮੀਟਿੰਗਸ ਵੀ ਉਹਨਾਂ ਨਾਲ ਕਰਾਂਗੇ, ਤਾਂ ਕਿ ਕੋਈ ਵੀ ਨਵੀਂ ਹਦਾਇਤ ਜੇ ਸਰਕਾਰ, ਜੇ ਆਪਣੀ E C I ਵੱਲੋਂ ਜਾਂ ਸਾਡੇ ਚੀਫ ਇਲੈਕਟੋਰਲ ਅਫਸਰ ਪੰਜਾਬ ਵੱਲੋਂ ਆਉਂਦੀ ਹੈ, ਉਹਨਾਂ ਨਾਲ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ, ਤਾਂ ਕਿ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਆਫੀਸਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ।
ਸਰ, ਲਾਇਆ ਅਸਲਾ ਅ, ਦੱਸ ਸਕਦੇ ਹੋ ਇਹਦੇ ਬਾਰੇ?
ਸਾਡੇ।